ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਤੋਂ ਹੀ ਇਸ ਤਿੱਕੜੀ ਦੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦਰਅਸਲ ਇਹ ਪਰਿਵਾਰ ਸਾਰਿਆਂ ਨੂੰ ਹਸਾਉਣ ਦਾ ਕੰਮ ਕਰਦਾ ਸੀ ਅਤੇ ਇਸ ਪਰਿਵਾਰ ਨੇ ਕਾਮੇਡੀ ਵੀਡੀਓਜ਼ ਦੇ ਨਾਲ ਸਭ ਦੇ ਦਿਲ ਜਿੱਤ ਲਏ, ਪਰ ਹੁਣ ਇਸ ਪਰਿਵਾਰ ਤੇ ਖੁਦ ਦੁੱਖਾਂ ਦਾ ਪਹਾੜ ਟੁੱਟ ਪਿਆ ਏ। ਦਰਅਸਲ ਇਸ ਲੜਕੇ ਦੇ ਪਿਤਾ ਦਾ ਦੇਹਾਂਤ ਹੋ ਚੁੱਕਿਆ ਏ ਅਤੇ ਦੱਸਿਆ ਗਿਆ ਕਿ ਇਹ ਸਭ ਹਾਰਟ ਅਟੈਕ ਦੇ ਕਰਕੇ ਹੋਇਆ, ਜਿਸ ਤੋਂ ਬਾਅਦ ਇਹਨਾਂ ਨੂੰ ਚਾਹਣ ਵਾਲੇ ਲਗਾਤਾਰ ਇਸ ਪਰਿਵਾਰ ਦਾ ਦੁੱਖ ਵੰਡਾ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ, ਹਾਲ ਹੀ ਵਿੱਚ ਬਲਕਰਨ ਸੰਧੂ ਅਤੇ ਗੁਰਸ਼ਰਨ ਸੰਧੂ ਵੱਲੋਂ ਵੀ ਇਸ ਪਰਿਵਾਰ ਦੀ ਇੱਕ ਤਸਵੀਰ ਇੰਸਟਾਗ੍ਰਾਮ ਸਟੋਰੀ ਵਿੱਚ ਸਾਂਝੀ ਕੀਤੀ ਗਈ, ਜਿਸ ਉੱਪਰ ਗੁਰਸ਼ਰਨ ਸੰਧੂ ਨੇ ਲਿਖਿਆ, ਮਿਸ you ਬਾਪੂ ਜੀ, ਕਿੰਨਾ ਸੋਹਣਾ ਪਰਿਵਾਰ ਸੀ, ਰੱਬ ਮਿਹਰ ਕਰੇ। ਕੁਝ ਇਸ ਤਰੀਕੇ ਨਾਲ ਗੁਰਸ਼ਰਨ ਅਤੇ ਬਲਕਰਨ ਵੱਲੋਂ ਆਪਣੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਉੱਥੇ ਹੀ ਇਹ ਲੜਕਾ ਵੀ ਆਪਣੇ ਫਾਦਰ ਨੂੰ ਮਿਸ ਕਰਦਾ ਰੋਜ਼ ਉਹਨਾਂ ਦੀਆਂ ਪਿਕਸ ਅਪਲੋਡ ਕਰਦਾ ਦਿਖਾਈ ਦਿੰਦਾ ਹੈ। ਇੰਨਾ ਹੀ ਨਹੀਂ, ਇਸ ਲੜਕੇ ਦੇ ਵੱਲੋਂ ਆਪਣੇ ਫਾਦਰ ਦੇ ਨਾਲ ਇੱਕ ਲਾਸਟ ਵੀਡੀਓ ਵੀ ਸਾਂਝੀ ਕੀਤੀ ਗਈ, ਜੋ ਤੁਸੀਂ ਸਕਰੀਨ ਤੇ ਪਲੇ ਹੁੰਦੀ ਹੋਈ ਵੀ ਵੇਖ ਸਕਦੇ ਹੋ।
ਡੈਡੀ ਚੱਲ। ਉਹ ਡੈਡੀ, ਸ਼ੇਰ ਵਾਲਾ ਲਲਕਾਰਾ ਵਾ, ਸ਼ੇਰ ਵਾਲਾ।
ਉਹ ਸ਼ੇਰ ਵਾਲਾ ਕਿੱਥੋਂ ਮਰਾ? ਉਹਦੇ ਹੱਥ 'ਚ ਤਾਂ ਵੇਖ ਲੈ ਕੀ ਆ, ਮੇਰੀ ਤਾਂ ਆਵਾਜ਼ ਹੀ ਮਸਾਂ ਨਿਕਲੀ ਆ।